ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁੱਦਾ ਜੁੜਿਆ ਭਾਈ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਐਮਪੀ ਨੇ ਜੋ, ਜਿਨ੍ਹਾਂ ਦੀ ਲਗਾਤਾਰ ਤਰੀਕ ਪੈ ਰਹੀ ਹੈ ਪੇਸ਼ੀ, ਆਪਾਂ ਕਹਿ ਦਈਏ ਜਾਂ ਤਰੀਕ ਕਹਿ ਦਈਏ, ਤਰੀਕਾਂ ਪੈ ਰਹੀਆਂ ਨੇ ਐਨਐਸਏ ਨੂੰ ਲੈ ਕੇ, ਚੁਣੌਤੀ ਨੂੰ ਲੈ ਕੇ ਤੇ ਯੂਏਪੀਏ ਨੂੰ ਲੈ ਕੇ। ਦੂਸਰੇ ਪਾਸੇ ਕਿ ਜੋ ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਬਣਾਈ ਸੀ, ਉਹਨੂੰ ਲੈ ਕੇ ਇੱਕ ਵੱਡਾ ਜਿਹੜਾ ਲੋਕਾਂ ਦੇ ਵਿੱਚ ਉਤਸ਼ਾਹ ਮਿਲ ਰਿਹਾ ਹੈਗਾ। ਪੰਜਾਬੀ ਵੱਡੀ ਪੱਧਰ ਤੇ, ਹਰਿਆਣਵੀ ਵੱਡੀ ਪੱਧਰ ਤੇ ਜਿਹੜਾ ਕਿ ਪਾਰਟੀ ਦੇ ਨਾਲ ਜੁੜਨ ਲੱਗ ਪਏ। ਮੈਂਬਰਸ਼ਿਪ ਆ ਜਿਹੜੀ ਵੱਡੀ ਪੱਧਰ ਤੇ ਭਰੀ ਜਾ ਰਹੀ ਆ ਤੇ ਸਰਕਾਰਾਂ ਵੀ ਇਹ ਤੋਂ ਜਿਹੜੀਆਂ ਘਬਰਾਈਆਂ ਹੋਈਆਂ ਨੇ, ਕਿਉਂਕਿ ਪਹਿਲਾਂ ਹੀ ਐਲਾਨ ਕਰ ਦਿੱਤਾ ਭਾਈ ਅੰਮ੍ਰਿਤਪਾਲ ਸਿੰਘ ਦੇ ਜਥੇਬੰਦੀ ਵੱਲੋਂ ਕਿ 2027 ਦੇ ਵਿੱਚ ਸੀਐਮ ਦਾ, ਮੁੱਖ ਮੰਤਰੀ ਦਾ ਚਿਹਰਾ ਭਾਈ ਅੰਮ੍ਰਿਤਪਾਲ ਸਿੰਘ ਹੋਣਗੇ। ਹੁਣ ਉਦੋਂ ਤੱਕ ਦੇਖਦੇ ਹਾਂ ਸਰਕਾਰ ਕੀ ਅੰਮ੍ਰਿਤਪਾਲ ਸਿੰਘ ਨੂੰ ਰਿਹਾ ਕਰ ਪਾਊਗੀ ਜਾਂ ਅੰਮ੍ਰਿਤਪਾਲ ਨੂੰ ਹੋਰ ਕੇਸਾਂ 'ਚ ਉਲਝਾਊਗੀ। ਤੁਹਾਨੂੰ ਕਿਵੇਂ ਲੱਗਦਾ ਗਾ? ਜਾਂ ਅੰਮ੍ਰਿਤਪਾਲ ਦੇ ਪਰਿਵਾਰ ਨੂੰ ਜਿਹੜਾ ਜਾਂ ਉਹਨਾਂ ਦੀ ਪਤਨੀ ਨੂੰ ਇਹ ਕਈ ਕੇਸਾਂ 'ਚ ਉਲਝਾ ਸਕਦੀ ਆ, ਇਹ ਵੀ ਸੂਤਰਾਂ ਤੋਂ ਹਵਾਲੇ ਤੋਂ ਵੱਡੀ ਖਬਰ ਆ। ਪਰ ਜਿਹੜੀ ਮੈਂਬਰਸ਼ਿਪ ਆ ਉਹ ਵੱਡੀ ਪੱਧਰ ਤੇ ਚੱਲ ਰਹੀ ਹੈ, ਮੁਹਿੰਮ ਚੱਲ ਰਹੀ ਆ। ਵਿਸਾਖੀ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਤੇ ਇੱਕ ਕਾਨਫਰੰਸ ਹੋਣੀ ਆ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਅਕਾਲੀ ਦਲ ਵਾਰਸ ਪੰਜਾਬ ਦੇ ਵਿੱਚ। ਉੱਥੇ ਏਜੰਡੇ ਦੱਸੇ ਜਾਣਗੇ ਕਿ ਪਾਰਟੀ ਦਾ ਆਹ ਏਜੰਡਾ ਹੈਗਾ, ਇਹਦੇ ਤਹਿਤ ਪਾਰਟੀ ਲੜੂਗੀ ਤੇ ਉਹਨਾਂ ਏਜੰਡਿਆਂ ਨੂੰ ਦੇਖ ਕੇ ਅੱਗੇ ਜਿਹੜੀ ਪਾਰਟੀ ਚੱਲੂਗੀ ਤਾਂ ਫਿਰ ਨੌਜਵਾਨਾਂ ਨੂੰ ਹੋਰ ਕਲੀਅਰ ਹੋ ਜਾਊਗਾ। ਜਦੋਂ ਏਜੰਡੇ ਦਾ ਪਤਾ ਲੱਗ ਜਾਵੇ, ਆਪਾਂ ਨੂੰ ਇੱਕ ਰਾਹ ਦਿਸ ਜਾਵੇ ਕਿ ਇਹ ਰਾਹ ਭਾਈ ਇੱਧਰ ਨੂੰ ਜਾਂਦਾ ਗਾ, ਇਹ ਰਾਹ ਇੱਧਰ ਨੂੰ ਜਾਂਦਾ ਗਾ, ਤੇ ਫਿਰ ਲੋਕ ਆਪ ਹੀ ਤੁਰ ਪੈਂਦੇ ਆ, ਆਪ ਮੁਹਾਰੇ ਤੁਰ ਪੈਂਦੇ ਆ, ਫਿਰ ਕਿਸੇ ਨੂੰ ਆਵਾਜ਼ ਮਾਰਨ ਦੀ ਲੋੜ ਨਹੀਂ ਪੈਂਦੀ। ਠੀਕ ਆ ਕਿ ਕੇਰਾਂ ਕੇਰਾਂ ਔਖਾ ਹੁੰਦਾ ਸਭ ਨੂੰ, ਨਵੀਂ ਪਾਰਟੀ ਬਣਾਉਣੀ ਸੌਖੀ ਨਹੀਂ ਹੁੰਦੀ, ਉਹਨੂੰ ਖੜ੍ਹੇ ਕਰਨਾ ਬਹੁਤ ਔਖਾ ਹੁੰਦਾ। ਪਰ ਜਿਸ ਤਰ੍ਹਾਂ ਲੱਗਦਾ ਕਿ ਅਕਾਲੀ ਦਲ ਬਾਦਲ ਦਾ ਦਿਵਾਲਾ ਨਿਕਲ ਚੱਲਿਆ ਗਾ ਜਾਂ ਆਮ ਪਾਰਟੀ ਜਿਹੜਾ ਲੋਕਾਂ ਦੇ ਨਾਲ ਵਾਅਦੇ ਕਰਕੇ 3 ਸਾਲ ਪੂਰੇ ਕਰ ਚੁੱਕੀ ਆ, ਬੇਅਦਬੀ ਦਾ ਮੁੱਦਾ ਜਿਹੜਾ ਉਹ ਹੱਲ ਨਹੀਂ ਹੋਇਆ, ਪੰਜਾਬ ਦੇ ਵਿੱਚ ਨਸ਼ੇ ਦਾ ਮੁੱਦਾ ਜਿਹੜਾ ਉਹ ਹੱਲ ਨਹੀਂ ਹੋਇਆ, ਦਿਨੋਂ ਦਿਨ ਵੱਧਦਾ ਜਾ ਰਿਹਾ। ਪੰਜਾਬ ਦੇ ਅੰਦਰ ਨਿੱਤ ਲੁੱਟਾਂ ਖੋਹਾਂ, ਡਕੈਤੀਆਂ, ਕਾਤਲ ਵਰਗੀਆਂ ਘਟਨਾਵਾਂ ਆਮ ਵੇਖਣ ਨੂੰ ਮਿਲ ਰਹੀਆਂ ਨੇ। ਜਾਣੀ ਕਿ ਪੰਜਾਬ ਦਾ ਮਾਹੌਲ ਆ ਜਿਹੜਾ ਇਸ ਟਾਈਮ ਬਹੁਤ ਹੀ ਖਰਾਬ ਹੋ ਚੁੱਕਿਆ ਗਾ। ਸਰਕਾਰਾਂ ਨਹੀਂ ਕਦੇ ਕਹਿੰਦੀਆਂ ਹੁੰਦੀਆਂ ਕਿ ਜਿਸ ਦੀ ਸਰਕਾਰ ਹੋਵੇ ਕਿ ਉਹ ਕਹੇ ਵੀ ਸਾਡਾ ਮਾਹੌਲ ਠੀਕ ਆ ਜੀ। ਹੁਣ ਤੁਸੀਂ ਕਿੰਨੇ ਵੇਖ ਲਿਓ, ਕੋਈ ਬੰਬ ਧਮਾਕੇ ਹੋਈ ਜਾਂਦੇ ਆ, ਕੋਈ ਗੈਂਗਸਟਰਾਂ ਨਾਲ ਮੁਕਾਬਲਾ ਹੋ ਗਿਆ ਕਿਸੇ ਦਾ, ਕੋਈ ਉਹਨੂੰ ਮਾਰ ਗਿਆ, ਕੋਈ ਉਹਨੂੰ ਮਾਰ ਗਿਆ। ਇੰਨਾ ਕਤਲੋ ਗਾਰਤ ਚੱਲ ਰਹੀ ਆ ਪੰਜਾਬ ਦੇ ਅੰਦਰ, ਪਤਾ ਨਹੀਂ ਕੀ ਪੰਜਾਬੀ ਨੂੰ ਹੋ ਚੁੱਕਿਆ ਹੈਗਾ।
ਦੂਸਰੀ ਗੱਲ, ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਬਾਪੂ ਤਰਸੇਮ ਸਿੰਘ ਨੇ ਅਤੇ ਉਹਨਾਂ ਦੀ ਪਾਰਟੀ ਨੇ ਇੱਕ ਹੋਰ ਐਲਾਨ ਕੀਤਾ ਕਿ ਜਿੰਨੇ ਵੀ ਅਕਾਲੀ ਦਲ ਦੇ ਵਿੱਚ ਸੁਹਿਰਦ ਬੰਦੇ ਨੇ, ਜਿਹੜੇ ਬਹੁਤੇ ਸੂਝਵਾਨ ਬੰਦੇ ਬੈਠੇ ਨੇ, ਜਿਹੜੇ ਕਿ ਉਹ ਨਿਕਲਣਾ ਚਾਹੁੰਦੇ ਆ ਪਾਰਟੀ ਦੇ ਵਿੱਚੋਂ, ਪਰ ਉਹਨਾਂ ਨੂੰ ਰਾਹ ਨਹੀਂ ਕੋਈ ਲੱਭ ਰਿਹਾ ਸੀ ਕਿ ਅਸੀਂ ਜਾਈਏ ਕਿੱਥੇ। ਬਹੁਤ ਜਿਨ੍ਹਾਂ ਨੇ ਕੁਰਬਾਨੀਆਂ ਵੀ ਕੀਤੀਆਂ, ਜਿਨ੍ਹਾਂ ਨੇ ਜੇਲ੍ਹਾਂ ਵੀ ਕੱਟੀਆਂ, ਜਿਹੜੇ ਅੱਜ ਵੀ ਆਪਣੇ ਉਹ ਤੇ ਅਕੀਦੇ ਤੇ ਜਿਹੜੇ ਸਹੀ ਖੜੇ ਨੇ, ਬਹੁਤ ਬੰਦੇ ਬੈਠੇ ਨੇ। ਕਾਂਗਰਸ 'ਚ ਵੀ ਬਹੁਤ ਬੈਠੇ ਨੇ, ਹੋਰ ਪਾਰਟੀਆਂ 'ਚ ਵੀ ਬਹੁਤ ਜਿਹੜੇ ਸੂਝਵਾਨ ਤੇ ਸਿਆਣੇ ਬੰਦੇ ਬੈਠੇ ਨੇ। ਮੈਂ ਇੱਕ ਦੋ ਦਾ ਨਾਮ ਲੈ ਲਾਂ। ਕਰਮਜੀਤ ਸਿੰਘ ਆ, ਸ਼ਾਇਦ ਉਹ ਹੁਣ ਕਾਂਗਰਸ ਛੱਡ ਗਿਆ। ਸੁਖਪਾਲ ਸਿੰਘ ਖਹਿਰਾ ਹੈਗਾ, ਚਰਨਜੀਤ ਸਿੰਘ ਚੰਨੀ ਆ। ਇਹਨਾਂ ਨੂੰ ਪੰਜਾਬ ਦਾ ਬੜਾ ਦਰਦ ਆ ਤੇ ਹਰ ਇੱਕ ਮੁੱਦੇ ਤੇ ਇਹ ਬੋਲਦੇ ਆ, ਚਾਹੇ ਉਹ ਸਿੱਖਾਂ ਦੇ ਨਾਲ UAPA ਨੂੰ ਲੈ ਕੇ ਹੋਵੇ, ਸਿੱਖਾਂ ਤੇ ਤਸ਼ੱਦਦ ਹੋਵੇ। ਤੇ ਚਰਨਜੀਤ ਸਿੰਘ ਚੰਨੀ ਨੇ ਤਾਂ ਕਮਾਲ ਕਰੀ ਜਾਂਦਾ ਗਾ ਕਿ ਮੋਦੀ ਦੇ ਸਾਹਮਣੇ ਅੜ ਕੇ ਜਿਹੜੀਆਂ ਗੱਲਾਂ ਕਹਿ ਰਿਹਾ ਗਾ। ਦੂਸਰੇ ਪਾਸੇ ਲੋਕ ਸਭਾ ਦੇ ਸਪੀਕਰ ਨੂੰ ਇਹ ਗੱਲ ਵੀ ਕਹੀ ਆ ਕਿ ਸਿੱਖ ਇੱਕ ਵੱਖਰੀ ਕੌਮ ਆ, ਇਹਨਾਂ ਨੂੰ ਦੂਜੀਆਂ ਕੌਮਾਂ ਵਾਂਗੂ ਰਲਾਇਆ ਨਾ ਜਾਵੇ। ਸਿੱਖ ਇੱਕ ਵੱਖਰੀ ਕੌਮ ਆ, ਇਸ ਕਰਕੇ ਤੇ ਜਿਹੜੇ ਜੋ ਕੁਛ ਅੱਜ ਹੋ ਰਿਹਾ ਗਾ, ਜਾਂ ਕੇਂਦਰ ਸਰਕਾਰ ਕਿਸਾਨਾਂ ਦੀ ਮੰਗਾਂ ਨਹੀਂ ਮੰਨ ਰਹੀ, ਜਾਂ ਸਿੱਖਾਂ ਦੀਆਂ ਮੰਗਾਂ ਨਹੀਂ ਮੰਨ ਰਹੀ, ਜਾਂ ਇੱਥੇ ਬੇਅਦਬੀਆਂ ਦੇ ਕਾਨੂੰਨ ਨਹੀਂ ਪਾਸ ਹੋ ਰਹੇ, ਕਾਨੂੰਨ ਨਹੀਂ ਬਣ ਰਹੇ, ਜਾਂ ਅੱਜ ਨੌਜਵਾਨ ਸਾਡਾ ਪੀੜ੍ਹੀ ਜਿਹੜੀ ਕਿ ਵਿਦੇਸ਼ਾਂ ਦੇ ਵਿੱਚ ਗਈ ਹੈ ਲੱਖਾਂ ਰੁਪਈਆ ਲਾ ਕੇ, ਉਹ ਅੱਜ ਇੱਥੇ ਆ ਰਹੇ ਨੇ, ਜਾਂ ਪੰਜਾਬ ਦੇ ਵਿੱਚ ਕੋਈ ਕੰਮ ਨਹੀਂ, ਜਾਣੀ ਕਿ ਅਨੇਕਾਂ ਮੁੱਦੇ ਨੇ, ਪਰ ਨਾ ਇਹਨੂੰ ਕੇਂਦਰ ਸਰਕਾਰ ਹੱਲ ਕਰਨਾ ਚਾਹੁੰਦੀ ਆ, ਨਾ ਇਹਨੂੰ ਪੰਜਾਬ ਸਰਕਾਰ ਹੱਲ ਕਰਨਾ ਚਾਹੁੰਦੀ ਆ। ਤੇ ਜੇ ਕੋਈ ਮਾੜਾ ਮੋਟਾ ਕੁਝ ਕਰਦਾ ਗਾ ਤਾਂ ਉਹ ਵਿਰੋਧੀਆਂ ਪਾਰਟੀਆਂ ਪਿੱਟ ਸਿਆਪਾ ਪਾ ਲੈਂਦੀਆਂ, ਉਹ ਕਹਿੰਦੀਆਂ ਵੀ ਸਾਡੇ ਰਾਜ ਦੇ ਵਿੱਚ ਹੋਵੇ। ਕਿਸੇ ਨੇ 25 ਸਾਲ ਰਾਜ ਕਰ ਲਿਆ, ਕਿਸੇ ਨੇ 40 ਸਾਲ ਰਾਜ ਕਰ ਲਿਆ, ਕਿਸੇ ਨੇ ਕਿੰਨਾ ਰਾਜ ਕਰ ਲਿਆ। ਵੀ ਤੁਸੀਂ ਤਾਂ ਦੱਸੋ ਭਾਈ, ਤੁਹਾਡੇ ਰਾਜ ਦੇ ਵਿੱਚ ਤੇ ਤੁਸੀਂ ਕੀ ਕਰਤਾ ਸਿੱਖਾਂ ਦੇ ਲਈ, ਕੀ ਕਰਤਾ ਮੁਸਲਮਾਨਾਂ ਲਈ, ਹਿੰਦੂਆਂ ਦੇ ਲਈ ਜਾਂ ਹੋਰ ਕਿਸੇ ਧਰਮਾਂ ਦੇ ਲਈ ਤੁਸੀਂ ਕੀ ਡੱਕਾ ਤੋੜਿਆ ਗਾ? ਸੰਵਿਧਾਨ ਦੇ ਵਿੱਚ ਜਿਹੜੀ ਧਾਰਾ ਗੀ ਸਿੱਖਾਂ ਨੂੰ ਹਿੰਦੂ ਧਾਰਾ ਦੱਸਦੀ ਆ, ਸ਼ਾਇਦ 25-20 ਧਾਰਾ ਗੀ, ਹਾਲੇ ਤੱਕ ਸਾਨੂੰ ਕੇਸਾਂ ਧਾਰੀ ਹਿੰਦੂ ਮੰਨਿਆ ਜਾਂਦਾ। ਸਾਡੇ ਤੱਕ ਇਹ ਹੱਲ ਨਹੀਂ ਹੋਇਆ। ਸਾਡੀਆਂ ਸਰਕਾਰਾਂ ਹੋਰ ਕਾਨੂੰਨ ਬਥੇਰੇ ਬਣਾ ਰਹੀਆਂ ਨੇ, ਪਰ ਜਦੋਂ ਪਤਾ ਸਾਰਾ ਸਰਕਾਰਾਂ ਨੂੰ ਕਿ ਸਿੱਖ ਵੱਖਰੀ ਕੌਮ ਆ, ਸਿੱਖ ਅਲੱਗ ਨੇ, ਹਿੰਦੂ ਜਿਹੜੇ ਹੈਗੇ ਨੇ ਉਹ ਹਿੰਦੁਸਤਾਨ ਆ ਉਹਨਾਂ ਦਾ, ਤੇ ਸਿੱਖਾਂ ਦਾ ਕੋਈ ਨਾਮੋ ਨਿਸ਼ਾਨ ਨਹੀਂ। ਸਿੱਖਾਂ ਦਾ ਜਿਹੜਾ ਜੋ ਕਤਲੇਆਮ ਹੋਇਆ ਹੈਗਾ 84 ਦੇ ਵਿੱਚ, ਉਹਦਾ ਨਿਆਂ ਨਹੀਂ ਮਿਲਿਆ। ਗਲਾਂ 'ਚ ਟਾਇਰ ਪਾਏ ਗਏ, ਉਹਦਾ ਨਿਆਂ ਨਹੀਂ ਮਿਲਿਆ। 90-92 ਦਹਾਕੇ ਦੇ ਵਿੱਚ ਕਤਲੋ ਗਾਰਤ ਕੀਤੀ ਹੈ ਬੇਅੰਤ ਨੇ, ਉਹਦਾ ਇਨਸਾਫ ਜਿਹੜੇ ਕਿ ਕੁਝ ਪਰਸੈਂਟ ਠੀਕ ਆ ਕਿ ਜਿਹੜੇ ਬੰਦੇ ਅੱਜ ਗਏ ਨੇ ਕੋਰਟਾਂ ਦੇ ਵਿੱਚ, ਹੁਣ ਕਈ ਪੁਲਿਸ ਵਾਲਿਆਂ ਨੂੰ ਉਮਰ ਕੈਦ ਹੋ ਰਹੀ ਆ, ਉੱਥੇ ਥੋੜ੍ਹੀ ਜਿਹੀ ਮਲਮ ਲੱਗਦੀ ਆ, ਪਰ ਜਿਹੜਾ 84 ਦਾ ਤੇ ਨਵੰਬਰ 1984 ਦਾ ਇਨਸਾਫ ਆ ਜਿਹੜਾ, ਉਹ ਸਿੱਖਾਂ ਨੂੰ ਬਿਲਕੁਲ ਨਹੀਂ ਮਿਲਿਆ। 10-12 ਸਾਲ ਹੋ ਗਏ, ਬੇਅਦਬੀਆਂ ਦਾ ਇਨਸਾਫ ਨਹੀਂ ਮਿਲਿਆ। ਆ ਜਿਹੜਾ ਭਗਵੰਤ ਮਾਨ ਕਹਿੰਦਾ ਸੀ ਕਿ ਪ੍ਰਦੀਪ ਕਲੇਰ ਨੇ ਵੱਡੇ ਖੁਲਾਸੇ ਕੀਤੇ ਆ, ਉਹਨੇ ਦੱਸ ਦਿੱਤਾ ਸੀ ਕਿ ਸੁਖਬੀਰ ਬਾਦਲ ਉਹਦੇ ਕੋਲ ਗੱਡੀ ਲੈ ਕੇ ਜਾਂਦਾ ਸੀ ਤੇ ਸੁਖਬੀਰ ਬਾਦਲ ਸਾਰੀਆਂ ਗੱਲਾਂ ਮੰਨ ਵੀ ਗਿਆ ਕਿ ਹਾਂ, ਅਸੀਂ ਆਹ ਵੀ ਕੀਤਾ, ਆਹ ਵੀ ਕੀਤਾ, ਆਹ ਵੀ ਕੀਤਾ। ਤੇ ਦੂਸਰੇ ਪਾਸੇ ਹਨੀਪ੍ਰੀਤ ਤੇ ਉਹਨੇ ਪ੍ਰਦੀਪ ਕਲੇਰ ਨੇ ਕਿਹਾ ਸੀ ਕਿ 40 ਮੈਂਬਰੀ ਕਮੇਟੀ ਦਾ ਗਠਨ ਹੋਇਆ ਸੀ ਕਿ ਸੌਦਾ ਸਾਧ ਤੇ ਹਨੀਪ੍ਰੀਤ ਨੇ ਕਿਹਾ ਸੀ ਕਿ ਇਹਨਾਂ ਦੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰ ਦਿਓ। ਉਹਦੇ ਕਹਿਣ ਤੇ ਹੋਈ ਆ। ਅੱਜ ਉਹ ਸਰਸੇ ਵਾਲਾ ਬਲਾਤਕਾਰੀ ਕਾਤਲ ਆ ਤੇ ਅੱਜ ਉਹ ਸਰਸੇ ਦੇ ਵਿੱਚ ਸਤਸੰਗ ਕਰ ਰਿਹਾ, ਹਰਿਆਣੇ ਦੇ ਵਿੱਚ ਬੈਠਾ ਗਾ। ਤੇ ਪੰਜਾਬ ਦੇ ਜਿਹੜੇ ਨੌਜਵਾਨ ਨੇ 30-30, 32-32 ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਆ, ਉਹਨਾਂ ਦੇ ਲਈ ਕੋਈ ਕਾਨੂੰਨ ਨਹੀਂ, ਉਹਨਾਂ ਨੂੰ ਕੋਈ ਪੈਰੋਲ ਨਹੀਂ ਘੰਟੇ ਦੀ। ਇਹ ਫਿਰ ਹੁਣ ਤੁਸੀਂ ਇਹ ਦੱਸੋ, ਇਹ ਸਿੱਖਾਂ ਦੇ ਨਾਲ ਧੱਕਾ ਨਹੀਂ? ਇਹ ਬੇਗਾਨਗੀ ਦਾ ਅਹਿਸਾਸ ਨਹੀਂ ਕਰਾਇਆ ਜਾ ਰਿਹਾ? ਇਸ ਕਰਕੇ ਲੋਕਾਂ ਨੇ ਇੱਕ ਆਸ ਬੱਝੀ ਸੀ ਭਾਈ ਅੰਮ੍ਰਿਤਪਾਲ ਸਿੰਘ ਤੇ, ਦੀਪ ਸਿੱਧੂ ਤੇ ਆਸ ਬੱਝੀ ਸੀ, ਉਹ ਸਰਕਾਰਾਂ ਨੇ ਸ਼ਹੀਦ ਕਰਾ ਦਿੱਤਾ। ਉਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਆ ਗਿਆ। ਫਿਰ ਬੜਾ ਤੁਹਾਨੂੰ ਸਾਰਿਆਂ ਨੂੰ ਪਤਾ ਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਬੜਾ ਵਿਰੋਧਾਂ ਦਾ ਸਾਹਮਣਾ ਕਰਨਾ ਪਿਆ। ਆਖਰਕਾਰ ਉਹਨਾਂ ਨੂੰ NSA ਲੈ ਕੇ ਜਿਹੜਾ ਡਿਬਡੂਗੜ੍ਹ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਤੇ ਬਾਕੀ ਜਿਹੜੇ ਉਹਦੇ ਨਾਲ ਦੇ ਸਾਥੀ ਸੀ, ਨੌ ਸਾਥੀ ਡਿਬਡੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ, 10ਵਾਂ ਭਾਈ ਅੰਮ੍ਰਿਤਪਾਲ ਸਿੰਘ ਆ ਤੇ ਬਾਕੀ 30 ਤੋਂ 35 ਦੀ ਗਿਣਤੀ ਅਜੇ ਪੂਰੀ ਨਹੀਂ, ਕਹਿੰਦੇ ਕਿੰਨੀ ਆ ਕਿ ਪੰਜਾਬ ਦੀ ਜੇਲ੍ਹਾਂ 'ਚ ਬੰਦ ਕਰ ਛੱਡੇ 2-2 ਸਾਲ ਤੋਂ ਬਿਨਾਂ ਕਸੂਰ ਤੋਂ। ਤੇ ਕਹਿਣ ਦਾ ਭਾਵ ਕਿ ਜਿਹੜਾ ਹੁਣ ਇੱਕ ਕਿਰਨ ਜਿਹੜੀ ਜਾਗੀ ਸੀ, ਉਹ ਅੰਮ੍ਰਿਤਪਾਲ ਸਿੰਘ ਤੋਂ ਜਾਗੀ ਸੀ ਕਿ ਅੰਮ੍ਰਿਤਪਾਲ ਸਿੰਘ ਕੁਝ ਕਰੂਗਾ, ਪਰ ਸਰਕਾਰਾਂ ਨਹੀਂ ਚਾਹੁੰਦੀਆਂ ਕਿ ਕੋਈ ਵੀ ਤੁਹਾਡਾ ਸਿੱਖ ਪ੍ਰਚਾਰਕ ਨੁਮਾਇੰਦਾ ਤੁਹਾਡੀ ਅਗਵਾਈ ਕਰ ਸਕੇ, ਕਿ ਅਸੀਂ ਸਾਰਾ ਕੁਝ ਸਾਡੇ ਪੱਲੇ ਆ, ਹੱਥ ਸਾਡੇ ਪੱਲੇ ਆ, ਪੁਲਿਸ ਸਾਡੀ ਆ, ਤੰਤਰ ਮੰਤਰ ਸਾਡਾ ਗਾ, ਤੁਸੀਂ ਕੌਣ ਹੁੰਦੇ ਹੋ ਨਸ਼ਾ ਰੁਕਵਾਉਣ ਲਈ? ਤੁਸੀਂ ਕੌਣ ਹੁੰਦੇ ਹੋ ਖਾਲਸਾ ਵਹੀਰਾਂ ਘੱਤਣ ਵਾਲੇ? ਤੁਸੀਂ ਕੌਣ ਹੁੰਦੇ ਹੋ ਸਿੱਖਾਂ ਨੂੰ ਜਾਗਰੂਕ ਕਰਨ ਵਾਲੇ? ਇਸ ਕਰਕੇ ਜਿਹੜਾ ਹੁਣ ਵਿਰੋਧੀਆਂ ਨੇ ਜਿਹੜਾ ਪਿੱਟ ਸਿਆਪਾ ਪਾਇਆ ਸੀ ਭਾਈ ਅੰਮ੍ਰਿਤਪਾਲ ਸਿੰਘ ਤੇ, NSA ਤਾਂ ਪਹਿਲੇ ਲੱਗਿਆ ਸੀ, UAP ਵੀ ਜਿਹੜਾ ਲਗਾ ਦਿੱਤਾ, ਉਹ ਵੀ ਲਗਾ ਕੇ ਹਟੇ ਤੇ ਹੁਣ ਚੁੱਪ ਚਾਪ ਬੈਠੇ ਨੇ, ਸ਼ਾਂਤੀ ਉਹਨਾਂ ਦੀ, ਜਾਣੀ ਕਿ ਉਹਨਾਂ ਦੇ ਢਿੱਡ ਵਿੱਚ ਸ਼ਾਂਤੀ ਪੈ ਗਈ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਹੈ ਜਿਹੜੀ ਕਿ ਉਹ ਜਿਹੜੀ ਮੈਂਬਰਸ਼ਿਪ ਜਾਰੀ ਆ ਮਾਨਸਾ ਦੇ ਝੰਡਾ ਕਲਾਂ ਦੇ ਵਿੱਚ, ਸ਼ਾਇਦ ਉਹਨਾਂ ਦੀ ਪਹਿਲੀ ਮੈਂਬਰਸ਼ਿਪ ਹੋ ਰਹੀ ਆ 8 ਤਰੀਕ ਨੂੰ, 8 ਫਰਵਰੀ ਨੂੰ, ਯਾਨੀ ਕਿ ਕੱਲ ਨੂੰ। ਅੱਜ 7 ਫਰਵਰੀ ਹੈ, ਯਾਨੀ ਕੱਲ 8 ਫਰਵਰੀ ਨੂੰ ਉੱਥੇ ਜਾ ਕੇ ਦੇਖਦੇ ਆ ਕਿ ਲੋਕਾਂ ਦੇ ਵਿੱਚ ਕਿੰਨਾ ਕੁ ਉਤਸ਼ਾਹ ਗਾ, ਕਿੰਨੇ ਕੁ ਲੋਕ ਮੈਂਬਰਸ਼ਿਪ ਭਰਦੇ ਨੇ। ਤੇ ਇਹ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੂਗਾ। ਤੇ ਪਰ ਜਿਹੜਾ ਅਸਲੀ ਪਤਾ ਲੱਗੂਗਾ ਉਹ ਮਾਘੀ, ਮਾਫ ਕਰਨਾ, ਉਹ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਿਹੜੀ ਕਾਨਫਰੰਸ ਹੋਣੀ ਆ, ਉੱਥੇ ਜਾ ਕੇ ਪਤਾ ਲੱਗੂਗਾ ਵਿਸਾਖੀ ਤੇ ਕਿ ਕੀ ਉੱਥੇ ਭਾਈ ਅੰਮ੍ਰਿਤਪਾਲ ਸਿੰਘ ਪਾਰਟੀ ਨੂੰ ਕਿੰਨਾ ਕੁ ਹੰਗਾਰਾ ਮਿਲਦਾ, ਕਿ ਕਿਹੜੇ ਕਿਹੜੇ ਸਿੱਖ ਜੀਵੀ, ਬੁੱਧੀਜੀਵੀ ਕਿਹੜੇ ਬੰਦੇ ਆ ਰਹੇ ਨੇ। ਤੇ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।